ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹੋਏ ਆ ਤੁਹਾਨੂੰ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮੰਨਦਾ ਪਿੰਡ ਆ ਮਿੱਤਰੋ ਭਾਣਾ। ਭਾਣੇ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ। ਘਰੇਲੂ ਪਰਿਵਾਰ ਦੇ ਘਰੇ ਆਪਾਂ ਇਸ ਟਾਈਮ ਮੌਜੂਦ ਆ ਤੇ ਬਾਈ ਹੁਣਾਂ ਦੇ ਕੋਲੇ ਇੱਕ ਚੰਗੇ ਦੁੱਧ ਦੀ ਮਾਲਕਣ ਮੈਂਹ ਮਿੱਤਰੋ ਵਿਕਾਊ ਆ ਕਰਮ ਵਾਲੀ। ਜਿਹੜੇ ਭਰਾ ਚੰਗੀ ਮੈਂਹ ਲੈਣ ਦੇ ਲਈ ਦੂਰ ਦਰਾਡੇ ਜਾਣ ਨੂੰ ਫਿਰਦੇ ਆ, ਉਹਨਾਂ ਦੇ ਲਈ ਸੁਨਹਿਰੀ ਮੌਕਾ ਵਾ ਵੀਰੇ। ਤੁਹਾਨੂੰ ਘਰੋਂ, ਘਰੇਲੂ ਪਰਿਵਾਰ ਦੇ ਘਰੋਂ ਜਾਣੀ ਪਹਿਚਾਣੀ ਮੈਂਹ ਮਿਲੂਗੀ, ਕਿਉਂਕਿ ਵੀਰੇ ਮੇਰੀ ਕੋਸ਼ਿਸ਼ ਇਹ ਆ ਕਿ ਦੂਰ ਦੇ ਬੰਦਿਆਂ ਨੂੰ ਪੈਸੇ ਵਟਾਉਣ ਦੇ ਨਾਲੋਂ ਆਪਣੇ ਪੰਜਾਬ ਦੇ ਵਿੱਚ ਕਿਸਾਨ ਭਰਾ ਬਹੁਤ ਅਜਿਹੇ ਆ ਜਿਨ੍ਹਾਂ ਦੇ ਕੋਲੇ ਟੌਪ ਟੌਪ ਦੀਆਂ ਮਈਆਂ, ਲੇਕਿਨ ਆਪਾਂ ਉਹਨਾਂ ਨੂੰ ਪੈਸੇ ਨਹੀਂ ਭਰਦੇ। ਆਪਾਂ ਆਪਣੀ ਗੱਡੀ ਦੇ ਵਿੱਚ 10,000 ਦਾ ਤੇਲ ਫੂਕ ਲੈਂਦੇ ਆ, ਹਰਿਆਣੇ ਰਾਜਸਥਾਨ ਦੇ ਵਿੱਚ ਜ਼ਰੂਰ ਜਾਂਦੇ ਆ ਲੈਣ, ਪਰ ਬਈ ਉੱਥੋਂ ਆਪਣੇ ਪੰਜਾਬ ਨਾਲੋਂ ਤੁਹਾਨੂੰ 30,000 ਰੁਪਈਆ ਮੈਂਹ ਵੀ ਮਹਿੰਗੀ ਮਿਲਦੀ ਆ ਤੇ ਇੱਕ ਸੂਆ ਦੁੱਧ ਦੀ ਕਪੈਸਿਟੀ ਵੀ ਨਹੀਂ ਉਹ ਰੱਖਦੀ, ਕਿਉਂਕਿ ਦੂਜੇ ਸੂਏ ਦੇ ਵਿੱਚ ਜਾ ਕੇ ਉਹ ਦੁੱਧ ਦੀ ਕਪੈਸਿਟੀ ਪੂਰੀ ਕਰਦੀ ਆ। ਕਿਉਂਕਿ ਮੈਂਹ ਉੱਪਰ ਆ ਇੱਕ ਥਾਂ ਤੋਂ ਦੂਜੀ ਥਾਂ ਜਾ ਕੇ ਟੈਂਪਰੇਚਰ ਮੇਨਟੇਨ ਨਹੀਂ ਕਰਦੀਆਂ, ਖੁਰਾਕ ਮੇਨਟੇਨ ਨਹੀਂ ਕਰਦੀਆਂ, ਪਾਣੀ ਮੇਨਟੇਨ ਨਹੀਂ ਕਰਦੀਆਂ, ਤਿੰਨ ਚੀਜ਼ਾਂ ਦਾ ਬਦਲਾਅ ਆ ਜਿਹੜਾ ਉਹ ਕਰ ਲੈਂਦੀਆਂ। ਇਸ ਕਰਕੇ ਵੀਰੇ ਅਗਰ ਸਟੇਟ ਤੋਂ ਮੈਂਹ ਲਿਆ ਕੇ ਜਿਹੜੀ ਇੱਕ ਸੂਆ ਖੱਜਲ ਖਰਾਬ ਹੁੰਦੀ ਆ, ਇਸ ਕਰਕੇ ਆਪਣੇ ਪੰਜਾਬ ਦੇ ਰਹਿਣ ਵਾਲੇ ਕਿਸਾਨ ਭਰਾਵਾਂ ਤੋਂ ਮੈਂਹ ਖਰੀਦਿਆ ਕਰੋ। ਇਸੇ ਤਰ੍ਹਾਂ ਦੀ ਮੈਂਹ ਅੱਜ ਤੁਹਾਨੂੰ ਇੱਕ ਚੰਗੇ ਦੁੱਧ ਦੀ ਮਾਲਕਣ ਮੈਂਹ ਦੇ ਦਰਸ਼ਨ ਕਰਵਾਉਣ ਲੱਗਾ। ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਲੈ ਕੇ ਦਿੰਦਾ, ਜੁੜੇ ਰਹੋ ਵੀਡੀਓ ਨੂੰ ਐਂਡ ਤੱਕ ਦੇਖਿਓ। ਵੀਰੇ ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਵੀਰੇ?
ਬਹੁਤ ਵਧੀਆ ਬਾਈ।
ਸਿਹਤਾਂ ਦੇ ਪਰਿਵਾਰ ਬਾਈ?
ਬਹੁਤ ਵਧੀਆ, ਠੀਕ ਠਾਕ।
ਆਪਣਾ ਨਾਮ ਦੱਸ ਦਈਏ ਵੀਰੇ ਕਿਹੜਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਬਾਈ।
ਗੁਰਪ੍ਰੀਤ, ਘਰ ਕਿਹੜੇ ਥਾਂ ਆ ਗਿਆ ਆਪਣਾ ਵੀਰੇ?
ਆਪਣਾ ਚਹਿਲ ਰੋਡ ਤੇ ਆ ਬਾਈ, ਦਸ਼ਮੇਸ਼ ਸਕੂਲ ਦੇ ਨਾਲ ਗਲੀ ਮੁੜਦੀ ਹੈ।
ਠੀਕ ਹੈ, ਤੇ ਚਹਿਲ ਰੋਡ ਦੇ ਉੱਤੇ ਦਸ਼ਮੇਸ਼ ਜਿਹੜਾ ਸਕੂਲ ਆ ਉਹਦੇ ਨਾਲੋਂ ਜਿਹੜੀ ਗਲੀ ਮੁੜਦੀ ਸਿੱਧੀ ਐਂਡ ਤੇ ਘਰ ਆਪਣਾ ਹੀ ਹੈ ਨਾ?
ਹਾਂਜੀ, ਆਪਣਾ ਹੀ।
ਅੱਛਾ ਗੋਪੀ ਬਾਈ, ਕਈ ਵਾਰੀ ਵੀਰੇ ਨੰਬਰ ਨਹੀਂ ਲੱਗਦਾ, ਕੀ ਪੁੱਛ ਕੇ ਆ ਜਾਵੇ ਅਗਲਾ ਫੋਨ ਵਗੈਰਾ?
ਗੋਪੀ ਚੰਦੜ ਦੇ ਘਰੇ ਆਉਣਾਗੇ ਬਾਈ।
ਠੀਕ ਆ ਵੱਡੇ ਬਾਈ, ਆਪਾਂ ਮੈਂਹ ਵੇਚਣੀ ਇੱਕ ਹਨਾ ਬਾਈ?
ਹਾਂਜੀ ਬਾਈ।
ਇਹਦਾ ਕੀ ਡਿਟੇਲ ਆ ਵੀਰੇ, ਕਿੰਨਵਾਂ ਸੂਆ ਸੂੰਦੀ ਹੈ ਪਹਿਲਾਂ?
ਇਹ ਬਾਈ ਚੌਥਾ ਸੂਆ ਸੂੰਦੀ ਆ।
ਚੌਥਾ ਸੂਆ ਇਹਨੇ ਐਤਕੀ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਬਾਈ ਦਿਨ ਤਾਂ ਇਹਦੇ 25 ਤਰੀਕ ਨੂੰ ਪੂਰੇ, ਪਰ 10 ਕੁ ਦਿਨ ਉੱਤੇ ਲੈ ਜੂਗੀ।
10 ਦਿਨ ਹਜੇ ਉੱਤੇ ਲੈ ਜੂਗੀ।
ਹਾਂਜੀ।
ਅੱਛਾ ਗੁਰਪ੍ਰੀਤ ਬਾਈ, ਇੱਕ ਹੁੰਦਾ ਕਹਿਣ ਵਾਲਾ ਤੇ ਇੱਕ ਹੁੰਦਾ ਤੋਲਣ ਵਾਲਾ, ਕਿਉਂਕਿ ਦੋ ਗੱਲਾਂ ਦੇ ਵਿੱਚ ਵਿਸ਼ਵਾਸ ਲੋਕ ਘੱਟ ਕਰਦੇ ਆ।
ਹਾਂਜੀ।
ਆਪਾਂ ਤੋਲਿਆ ਕਿੰਨਾ ਦੁੱਧ ਹੋਇਆ ਇਹਦੇ ਥੱਲੋਂ ਬਾਈ?
ਬਾਈ ਇਹ ਤੋਂ ਮੈਂ 18-19 ਕਿਲੋ ਦੁੱਧ ਚੋਇਆ।
18-19 ਕਿਲੋ ਦੁੱਧ ਚੋਇਆ ਹੋਇਆ।
ਹਾਂਜੀ ਬਾਈ।
ਜੇ ਕੋਈ ਅੱਜ ਭਰਾ ਸਾਈ ਕਰਦਾ, ਆਪਾਂ ਚਵਾ ਕੇ ਵੀ ਦੇ ਦਿਆਂਗੇ ਵੀਰੇ?
ਚੁਆ ਕੇ ਵੀ ਦੇ ਦਾਂਗੇ, ਕੋਈ ਚੱਕਰ ਨਹੀਂ ਬਾਈ।
ਮਤਲਬ ਸੌਦਾ ਕਰਦਾ ਅਗਲਾ ਸਾਈ 50,000 ਦਿੰਦਾ, ਆਪਾਂ ਦੁੱਧ ਕੰਡੇ ਰੱਖ ਕੇ ਵੀ ਦੇ ਦੇ।
ਹਾਂਜੀ ਬਾਈ। ਹਾਂ ਹਾਂ ਬਾਈ, ਕੋਈ ਚੱਕਰ ਨਹੀਂ।
ਠੀਕ ਆ ਵੀਰੇ। ਅੱਛਾ, ਦੇਣੇ ਦੇ ਕਿੰਨੇ ਪੈਸੇ ਦੱਸਿਆ ਹਜੇ ਵੀਰੇ?
ਦਿਨ ਬਾਈ ਹੈ ਤਾਂ 25 ਤਰੀਕ ਨੂੰ ਪੂਰੇ ਆ, ਪਰ ਇਹ 10 ਦਿਨ ਉੱਤੇ ਲੈ ਜੂਗੀ।
ਹਾਂ, ਪੰਜ ਦਾ ਵੀ 10 ਦਿਨਾਂ ਦੀ ਹਜੇ ਕੱਚੀ ਮਿਲਦੀ, ਫਿਰ ਤਾਂ ਥੱਲੋਂ ਅਮਰੀਕਨ ਗਾਂ ਵਾਂਗੂ ਤਿਆਰੀ ਕਰ ਜਾਂਦੀ ਹੋਣੀ।
ਹਾਂਜੀ ਹਾਂਜੀ। ਹਾਂ ਹਾਂਜੀ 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 ਹਾਂਜੀ।
ਪਿਛਲੇ ਸੂਏ ਦੀ ਮੈਂ ਵੀਡੀਓ ਵੇਖੀ ਹੈ ਵੀਰ ਦੀ ਮੋਬਾਈਲ ਦੇ ਵਿੱਚ ਮਿੱਤਰੋ, ਬੜੀ ਚੰਗੀ ਤਿਆਰੀ ਆ ਬਈ।
ਉਹ ਭਲਾ ਨਾਲ ਲਾ ਦਿਓ ਬਾਈ। ਚਲੋ।
ਲੈ ਮਿੱਤਰੋ, ਆ ਇਹਦੀ ਪਿਛਲੇ ਸੂਏ ਦੀ ਵੀਡੀਓ ਵੇਖ ਲਓ ਤੁਸੀਂ। ਜਦੋਂ ਐਨ ਠੋਕਰਾਂ ਤੇ ਤਿਆਰ ਹੁੰਦੀ ਹੈ ਨਾ ਕਰਮ ਵਾਲੀ, ਤੇ ਥੱਲੋਂ ਕਰਮ ਵਾਲੀ ਮਿੱਤਰੋ ਤੰਬੂ ਲਾ ਲੈਂਦੀ, ਜਿਹਨੂੰ ਆਪਾਂ ਭੁੱਲ ਕਹਿ ਦਿੰਦੇ, ਉਹ ਚੀਜ਼ ਤਿਆਰੀ ਕਰ ਦਿੰਦੀ ਹੈ ਇਹ।
ਬਹੁਤ ਸੋਹਣੀ ਤੇ ਸੁਨੱਖੀ ਮੈਂਹ ਆ ਵੀਰੇ, ਚੰਗੇ ਦੁੱਧ ਦੀ ਮਾਲਕਣ, ਚੰਗੀ ਸੇਵਾ ਕਰ ਲੈ। ਵੀਰਾਂ ਦਾ ਵੀ ਮੇਰੇ ਪਾਣੀ ਦੀ ਥੋੜੀ ਜਿਹੀ ਦਿੱਕਤ ਆ ਹਜੇ ਵੀ, ਲਿੱਸੀ ਰਹਿ ਜਾਂਦੀ ਹੈ ਮੇਰੇ ਪਾਣੀ ਜਿਹਾ। ਜੇਕਰ ਚੰਗੀ ਖੁਰਾਕ ਪਾਣੀ ਇਹਨੂੰ ਚੰਗਾ ਮਿਲਿਆ ਨਾ ਤੇ ਇਹ 20 ਕਿਲੋ ਦੁੱਧ ਮੈਂਹ ਕੰਡੇ ਦੇ ਉੱਤੇ ਜੋਕਦੀ ਆ। ਤਿਆਰੀ ਤੁਸੀਂ ਆਪ ਦੇਖੋਗੇ ਜਦੋਂ ਤੁਸੀਂ ਮੈਂਹ ਖਰੀਦ ਲਈ, ਕੋਲੇ ਜਾ ਕੇ ਤੁਹਾਨੂੰ ਮੈਂਹ ਦੀ ਤਿਆਰੀ ਦੇ ਬਾਰੇ ਅੰਦਾਜ਼ਾ ਹੋਊਗਾ ਵੀ ਵਾਕਈ ਮੈਂਹ ਥੱਲੋਂ ਬਣੀ ਆ ਵੀਰੇ। ਬਹੁਤ ਚੰਗੀ ਮੈਂਹ ਆ ਵੱਡੇ ਬਾਈ। ਅਡਰ ਦੀ ਕੁਆਲਿਟੀ ਸੂਲ ਤੋਂ ਲੈ ਕੇ ਥੱਲੇ ਨੂੰ ਜਿਵੇਂ ਜਿਵੇਂ ਧੁੰਨੀ ਵਾਲੇ ਪਾਸੇ ਨੂੰ ਲੇਵੇ ਦੀ ਲੰਬਾਈ ਚੌੜਾਈ ਵੱਧਦੀ ਆ, ਉਵੇਂ ਉਵੇਂ ਜਿਹੜਾ ਲੇਵੇ ਦੀ ਕੱਲੀ ਲੰਬਾਈ ਚੌੜਾਈ ਨਹੀਂ ਵੱਧਦੀ, ਥੱਲੋਂ ਲੇਵੇ ਦਾ ਖਲਾਰਾ ਵੀ ਖਿਲਰਦਾ ਜਾਂਦਾ ਵਾ ਵੀਰੇ। ਆਹ ਥਣ ਕੱਲਾ ਕੱਲਾ ਹੋ ਜਾਣਾ ਵਾ, ਵਿੱਥੀ ਦੂਰੀ ਦੀ ਪੈ ਜਾਣੀ ਆ, ਬਰੀਕ ਚਮੜੀ ਦੇ ਵਿੱਚ ਜਮਾ ਕਾਗਜ਼ੀ ਚਮੜੀ ਆ ਕਰਮ ਵਾਲੀ ਦੀ ਬਾਈ। ਆਹ ਵੇਖੋ ਵੀਰੇ ਥਣ ਦਾ ਡਿਜ਼ਾਈਨ, ਲੇਵੇ ਦੀ ਬਨਾਵਟ, ਪਿੱਛੋਂ ਵੀ ਵੇਖ ਲਓ ਲੇਵਾ ਕੇਰਾਂ ਦੀ ਹੁਣ ਤੁਸੀਂ ਕਰਮ ਵਾਲੀ ਦੀ ਆਵੇ। ਠੀਕ ਆ ਬਾਈ, ਹੁਣ ਦੀਪ ਸਿੰਘ ਦੀ ਚਮੜੀ ਵਿਖਾ ਦੇ ਕੇਰਾਂ ਦੀ, ਬਿਲਕੁਲ ਜਮਾ ਐਨ ਕਾਗਜ਼ੀ ਚਮੜੀ ਆ, ਜਿਵੇਂ ਆਪਾਂ ਕਹਿ ਦਿੰਦੇ ਹੁੰਦੇ ਕੋਰਾ ਕਾਗਜ਼, ਉਹ ਚੀਜ਼ ਆ ਵੀਰੇ। ਤੇ ਤਿਆਰੀ ਹਜੇ ਇਹਨੇ ਕਰਨੀ ਆ ਕਿਉਂਕਿ 10 ਦਿਨਾਂ ਦੀ ਮੈਂਹ ਕੱਚੀ ਆ। ਲੇਵੇ ਦੀ ਲੰਬਾਈ ਚੌੜਾਈ ਵੇਖੋ ਤੁਸੀਂ ਕਿੱਡੀ ਜ਼ਬਰਦਸਤ ਆ ਵੀਰੇ। ਦੁੱਧ ਤਾਂ ਮੈਂਹ ਨੇ ਦੇਣਾ ਹੀ ਦੇਣਾ ਕਿਉਂਕਿ ਜਦੋਂ ਮੈਂਹ ਦੀ ਜਾਤ ਆ ਨਾ ਵੀਰੇ। ਤੇ ਬਾਕੀ ਇਹ ਵੀ ਬਈ ਹਰਿਆਣੇ ਦੇ ਵਿੱਚੋਂ ਹੀ ਖਰੀਦ ਕੇ ਬਾਈ ਹੁਣੀ ਲਿਆਏ ਹੋਏ ਆ। ਜਦੋਂ ਪਹਿਲੇ ਸੂਏ ਲਿਆਂਦੀ ਸੀ ਬਾਈ ਉਹਨਾਂ ਨੇ, 4-5 ਸੂਏ ਚੰਗੀ ਮੈਂਹ ਕਰਕੇ ਬਾਈ ਹੁਣਾਂ ਨੇ ਖਰੀਦੀ ਹੈ ਕਰਮ ਵਾਲੀ ਨੇ। ਤੇ ਰੇਟ ਆ ਜਿਹੜਾ ਇਹਦਾ ਉਹ ਵੀਰੇ ਤੋਂ ਤੁਹਾਡਾ ਤੈਅ ਕਰਾ ਦੇਣਾ। ਵੱਡੇ ਬਾਈ, ਨੰਬਰ ਆਪਾਂ ਰੇਟ ਕੀ ਰੱਖਿਆ ਇਹਦਾ?
ਇਹ ਰੇਟ ਬਈ 1.5 ਲੱਖ।
1.5 ਲੱਖ ਰੁਪਏ, ਮਾਣ ਤਾਣ ਕੋਈ ਮੌਕੇ ਤੇ ਵੀਰੇ?
ਮੌਕੇ ਤੇ ਮਾਣ ਤਾਣ ਹੋ ਜਾਊਗਾ ਬਾਈ।
ਠੀਕ ਹੈ ਵੀਰੇ, ਨੰਬਰ ਕਿੰਨਾ ਆ ਗਿਆ ਗੁਰਪ੍ਰੀਤ ਵੀਰੇ ਆਪਣਾ?
81464 60683।
ਜੀ। ਇੱਕ ਵਾਰੀ ਹੋਰ ਬੋਲ ਦਿਓ।
81464 60683।
ਜੀ। ਠੀਕ ਹੈ ਵੀਰੇ, ਇਸ ਨੰਬਰ ਤੇ ਕਰਨੀ ਹੈ ਵੀਰੇ ਨਾਲ ਤੁਸੀਂ ਗੱਲਬਾਤ ਮਿੱਤਰੋ। ਚਹਿਲ ਰੋਡ ਦਸ਼ਮੇਸ਼ ਸਕੂਲ ਦੇ ਨਾਲ ਬਿਲਕੁਲ ਗਲੀ ਮੁੜਦੀ ਆ, ਉਹ ਸਿੱਧੀ ਬਾਈ ਹੁਣਾਂ ਗੁਰਪ੍ਰੀਤ ਕੇ ਘਰੇ ਆ ਕੇ ਖਤਮ ਹੁੰਦੀ ਆ ਤੇ ਬਸ ਸਿੱਧਾ ਘਰ ਬਾਈ ਹੁਣਾਂ ਦਾ ਹੀ ਆ। ਜਿਹੜੇ ਭਰਾ ਨੂੰ ਮਰਜ਼ੀ ਪੁੱਛ ਲੈ ਗੁਰਪ੍ਰੀਤ ਬਾਈ ਕੇ ਘਰੇ ਜਾਣਾ। ਬਾਕੀ ਜਾਣਕਾਰੀ ਲਈ ਨੰਬਰ ਆਪਾਂ ਸਕਰੀਨ ਦੇ ਉੱਤੇ ਲਾਇਆ ਹੋਇਆ। ਤਸੱਲੀ ਕਰਨਾ ਹਰ ਇੱਕ ਪੱਖ ਤੋਂ ਤੁਹਾਡਾ ਮੁੱਢਲਾ ਫਰਜ਼ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।